ਜਦ ਪੋਚੇ ਨ ਆਇ ਜੀ ਦੇਵ ਗੁਰੂ ਜਪੋ ਜੀ ਨ ਆਇ ਤਨ ਦੇਵ ਗੁਰੂ ਫਿਰ ਸੰਕਟ ਜੋਨ ਕਰ ਕਰਨਾ ਫਿਰ ਸੰਕਟ ਜੋਨ ਕਰ bir sen ਜਬ ਨਾ ਨਾ ਪਾ ਗੁਣ ਲਿਲਾ ਰੁਗੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸ਼ਕਤਾਰ ਜੋ ਗੁਰੂ ਰੂਪ ਪਿਆਰੀ ਗੁਰਸਵਾਦੀ ਸਾਧ ਸੰਗਤ ਜੀਓ ਜੋ ਕਿ ਤਨਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਪਰਬ ਨੂੰ ਸਮਰਪਿਤ ਅਤੇ ਖੱਲੂ ਘਾਰਿਆਂ ਦੇ ਸਮਰਪਿਤ ਪਿੰਡ ਮੁਖ ਲਿਆਣਾ ਦੇ ਨੌਜਵਾਨ ਸਭਾਗੀ ਰਮਣੋਂ 8 ਸਾਲ ਦੀ ਤਰ੍ਹਾਂ ਸ਼ਹੀਦੀ ਦਾ ਲੰਗਰ ਲਗਾਏ ਜਾਂਦੇ ਹਨ ਬਾਬਾ ਵੀਰ ਸਿੰਘ ਅਕਾਦਮੀ ਵੱਲੋਂ ਰਲ ਮਿਲ ਕੇ ਸਾਰੇ ਨੌਜਵਾਨ ਸਬੱਤ ਵੀਰ ਇਕੱਤਰ ਹੋਏ ਹਨ ਅੱਜ ਤੇਰੇ ਸ਼ਬੀਲ ਦੇ ਲੰਗਰ ਲਗਾਏ ਗਏ ਹਨ ਮਹਾਰਾਜੀ ਕਿਰਪਾ ਕਰਨ ਇਹਨਾਂ ਨੌਜਵਾਨ ਸਬੱਤ ਵੀਰਾਂ ਦੇ ਸਿਰ ਤੇ ਮਿਹਰ ਪ੍ਰਿਆਤ ਰੱਖਣ ਆਪਣੇ ਦਰੋਂ ਕਰੋ ਗ੍ਰੰਥ ਕੀ ਜੀਵਨ ਨਾਮ ਦੀ ਦਾਤ ਚੜ੍ਹਦੀ ਕਲਾ ਬਖਸ਼ਿਸ਼ ਕਰਨ ਇਸ ਗ੍ਰੰਥ ਸਿੱਖ ਕੌਮ ਦੀ ਸੇਵਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ